ਓ ਭਾਜੀ, ਆਹ ਕੀ ਫੜੀ ਫਿਰਨ ਡਏ ਜੇ?
ਬਾਬਾ ਜੀ, ਇਹ ਬਿੱਲ ਹੈਗਾ ਜੇ, ਬਿੱਲ ਪੱਤਰ ਜਿਹੜਾ ਸ਼ਿਵ ਜੀ ਭਗਵਾਨ ਨੂੰ ਚੜ੍ਹਦਾ ਵਾ।
ਦੂਜਾ ਕੰਮ ਬੰਦ ਕਰਤਾ ਬਾਕੀ ਦੂਜਾ?
ਬਾਬਾ ਜੀ, ਜੂਸ ਈ ਬਣਾਉਣ ਡਏ ਇਹਦਾ, ਹੋਰ ਆਪਾਂ ਇੱਥੇ ਥੋੜ੍ਹੀ ਦੇਣ ਡਏ ਆ।
ਅੱਛਾ, ਇਹਦਾ ਵੀ ਜੂਸ ਬਣਦਾ ਵਾ?
ਇਹਦਾ ਜੂਸ ਬਣਨਾ, ਫਿਰ ਫਾਲਸੇ ਦਾ ਜੂਸ ਬਣਨਾ। ਇੱਧਰ ਮਾਰੋ ਵੀਡੀਓ, ਆਖੋ ਫਾਲਸਾ।
ਵਾਹ ਬਾਈ।
ਇਹਦਾ ਜੂਸ ਕਿਸੇ ਨੇ ਤੁਹਾਨੂੰ ਬਣਾ ਕੇ ਨਹੀਂ ਦੇਣਾ। ਅੱਛਾ। ਉਹ ਤਾਜ਼ਾ ਫਰੈਸ਼।
ਇਹਦਾ ਜੂਸ ਬਣਦਾ ਵਾ?
ਇਹਦਾ ਵੀ ਜੂਸ।
ਇਹਦੇ ਫਾਇਦੇ ਕੀ ਕੀ ਜੇ?
ਫਾਇਦੇ ਇਹਨਾਂ ਦੇ ਬਹੁਤ ਜੇ, ਲੀਵਰ ਵੀ ਸਹੀ ਹੋ ਜਾਂਦਾ ਜੇ, ਥਾਇਰਾਇਡ ਵੀ ਸਹੀ ਹੋ ਜਾਂਦਾ ਜੇ।
ਅੱਛਾ ਜੀ।
ਹੋਰ ਇਹਦੇ ਨਾਲ ਸਰਵਾਈਕਲ ਸਿਰ ਦਾ ਜਿਹੜਾ ਉਹ ਵੀ ਠੀਕ ਹੋ ਜਾਂਦਾ ਜੀ ਬਿੱਲ ਨਾਲ।
ਤੁਹਾਡਾ ਭਲਾ ਹੋ ਜੇ।
ਆਹ ਜਿਹੜੇ ਕਿਸੇ ਦਾ ਖੂਨ ਘੱਟ ਹੋਏ, ਖੂਨ ਖਾਨ ਬਣਾਉਣਾ ਹੋਏ।
ਵਾਹ ਬਈ ਵਾਹ, ਕਰੋ ਚੈੱਕ।
ਇਹ ਫਾਲਸਾ ਜੇ, ਆਹ ਜੇ ਪੇਠਾ।
ਠੀਕ, ਠੀਕ ਆ।
ਇਹ ਜਿਗਰ ਵੀ ਠੀਕ ਕਰ ਦਿੰਦਾ ਜੇ, ਸਕਿਨ ਵੀ ਟਾਈਟ ਕਰ ਦਿੰਦਾ ਜੇ। ਓਕੇ। ਬੰਦੇ ਨੂੰ ਬੁੱਢਾ ਵੀ ਨਹੀਂ ਹੋਣ ਦਿੰਦਾ।
ਮਾਲਕੋ, ਤੁਸੀਂ ਡਾਕਟਰ ਹੈਗੇ ਓ?
ਡਾਕਟਰ ਈ ਬਣਾਤਾ ਮਹਾਰਾਜ ਇਹਨਾਂ ਨੇ ਹੌਲੀ ਹੌਲੀ ਮੈਨੂੰ ਤੇ।
ਵਾਹ ਬਈ ਵਾਹ।
ਇਹ ਅਨਪੜ੍ਹ ਡਾਕਟਰ ਆ।
ਤੇ ਮਹਾਰਾਜ
ਅਨਪੜ੍ਹ ਡਾਕਟਰ, ਲੋਕੀ ਪੜ੍ਹੇ ਲਿਖੇ ਡਾਕਟਰ, ਇੱਥੇ ਅਨਪੜ੍ਹ ਡਾਕਟਰ ਆ।
ਲਾਲਾ ਜੀ, ਇਹ ਜਿਹੜਾ ਬੇਲ ਹੈਗਾ, ਇਹਨੂੰ ਤਿਆਰ ਹੋਣ ਨੂੰ ਕਿੰਨਾ ਚਿਰ ਲੱਗਦਾ ਜੀ?
ਇਹਨੂੰ ਘੱਟ ਤੋਂ ਘੱਟ 5-6 ਦਿਨ ਲੱਗਦੇ ਤਿਆਰ ਹੋਣ ਚ।
ਤੇ ਇਹ ਚੀਜ਼ ਲੋਕਲ ਹਰ ਕਿਤੋਂ ਮਿਲ ਜਾਂਦੀ ਐ?
ਨਹੀਂ ਬਾਬਾ ਜੀ, ਜੈਪੁਰੋਂ ਮਾਲ ਆਉਂਦਾ ਜੀ ਇਹ।
ਇਹ ਜੈਪੁਰੋਂ ਆਉਂਦਾ?
ਹਾਂਜੀ, ਇਹ ਜੈਪੁਰ ਦਾ ਮਾਲ ਹੈਗਾ ਜੀ। ਮਾਲ ਤੇ ਵੇਖੋ ਕਿੱਡਾ ਕਿੱਡਾ ਵਾ, ਐਡਾ ਦਾ ਮਾਲ ਕਦੀ ਵੇਖਿਆ ਜੇ?
ਮਹਾਰਾਜ।
ਬਿੱਲ ਐਡਾ ਐਡਾ, ਇੱਥੇ ਤੇ ਐਡੇ ਐਡੇ ਬਿੱਲ ਹੁੰਦੇ ਜੀ, ਐਡੇ ਐਡੇ।
ਅੱਛਾ ਜੀ।
ਇੱਥੇ ਐਡੇ ਐਡੇ ਨਿਕਲਨੇ ਆ। ਆਹ ਜੇ ਬੱਚੇ ਇੱਧਰ ਦੇ।
ਇੱਧਰ ਦੇ ਆ?
ਆਹ ਇੱਧਰ ਦਾ ਬੱਚਾ ਹੈਗਾ ਜੀ।
ਅੱਛਾ, ਇਹ ਜੈਪੁਰ ਦਾ ਵਾ?
ਇਹ ਜੈਪੁਰ ਦਾ।
ਤੇ ਆਹ ਪਾਪਾ ਵਾ?
ਇਹ ਪਾਪਾ ਵਾ।
ਇਹਦੀ ਮੰਮੀ ਕਿੱਥੇ, ਉਹ ਵੀ ਦੱਸ ਦਿਓ।
ਇਹਦੀ ਮੰਮੀ ਵੀ ਨਾਲ ਈ ਐ। ਆਹ ਪੇਠਾ ਵੇਖੋ ਕਿੱਡਾ ਕਿੱਡਾ ਵਾ।
ਇਹਦਾ ਤੇ ਪੇਠਾ ਬਣਦਾ ਐ, ਤੁਸੀਂ ਇਹਦਾ ਵੀ ਜੂਸ ਬਣਾਤਾ ਜੀ?
ਇਹਦਾ ਵੀ ਜੂਸ ਬਣਾਉਨੇ ਆ।
ਇਹ ਕਿਹਦੀ ਧੌਣ ਲਾਹ ਰਹੇ ਲਾਲਾ ਜੀ?
ਇਹ ਧੌਣ ਨਹੀਂ ਲਾਹੁਣ ਡਏ ਭਾਜੀ, ਇਹ ਪੇਠਾ ਹੈਗਾ, ਤੁਹਾਨੂੰ ਦੱਸਿਆ ਅੰਗੂਰੀ ਪੇਠਾ ਵਾ। ਇਹ ਬਹੁਤ ਹਾਰਡ ਹੁੰਦਾ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸਕਿਨ ਟਾਈਟ ਹੋ ਜਾਂਦੀ ਏ, ਇਹ ਆਪ ਈ ਇੰਨਾ ਟਾਈਟ ਹੈਗਾ ਤਾਂ ਸਕਿਨ ਟਾਈਟ ਕਰੇਗਾ। ਇਹ ਹੈਗਾ ਭਾਜੀ ਪੇਠੇ ਦਾ ਜੂਸ, ਇਹ ਕੱਲਾ ਪੇਠਾ ਈ ਬਣਨਾ ਵਾ, ਇਹਦੇ ਵਿੱਚ ਹੋਰ ਕੋਈ ਚੀਜ਼ ਨਹੀਂ ਪੈਣੀ ਹੈਗੀ।
ਅੱਛਾ, ਇਹ ਕੱਲਾ ਪੇਠੇ ਦਾ ਈ ਆ?
ਇਹ ਬਿੰਨਾ ਕੱਲਾ ਈ ਸਾਡੇ ਕੋਲ, ਜਿਹੜਾ ਮਰਜ਼ੀ ਆਓ, ਮਿਕਸ ਆਪਾਂ ਕੋਈ ਨਹੀਂ ਕਰਨਾ ਹੈਗਾ, ਚੀਜ਼ ਕੋਈ ਨਹੀਂ ਪਾਉਣੀ ਹੈਗੀ, ਤੇ ਲੂਣ ਪੈਣਾ, ਨਿੰਬੂ ਪੈਣਾ ਬਸ, ਛੁੱਟੀ।
ਲੂਣ ਨਿੰਬੂ, ਮਿੱਠਾ ਨਹੀਂ ਪਾਣਾ?
ਹਾਂਜੀ, ਇਹ ਚ ਮਿੱਠਾ ਨਹੀਂ ਪੈਂਦਾ ਹੈਗਾ। ਸਾਡੇ ਕੋਲ ਪੱਥਰੀ ਦਾ ਇਲਾਜ ਹੈਗਾ ਜੀ।
ਅੱਛਾ ਜੀ।
ਹਾਂਜੀ, ਗੁਰਦੇ ਦੀ ਪੱਥਰੀ ਹੋਏ ਕਿਸੇ ਨੂੰ, ਉਹ ਵੀ ਆਪਾਂ ਠੀਕ ਕਰ ਦਿੰਦੇ ਜੂਸ ਨਾਲ।
ਕਿੰਨੇ ਦਿਨਾਂ 'ਚ ਕੱਢ ਦਿੰਦੇ ਜੇ?
ਉਹ ਮਹੀਨੇ ਦੇ ਵਿੱਚ ਵਿੱਚ।
ਤੇ ਸਾਈਜ਼ ਜਿੱਡਾ ਮਰਜ਼ੀ ਹੋਵੇ ਕਿ ਜਾਂ ਕਿੱਦਾਂ ਜੇ?
ਸਾਈਜ਼ 7 ਮਿਲੀ ਦਾ ਹੋਇਆ।
ਅੱਛਾ, ਇਹ ਨਿੰਬੂ ਆ ਗਿਆ ਇਹਦੇ ਵਿੱਚ?
ਇਹ ਨਿੰਬੂ ਆ ਗਿਆ, ਨਿੰਬੂ ਆਪਣਾ ਸਵਾਦ ਦੇਗਾ।
ਓਕੇ।
ਨਾਲੇ ਤੁਹਾਡੀ ਪੱਥਰੀ ਦਾ ਕੰਮ ਜਿਹੜਾ ਵਾ ਨਿੰਬੂ ਨੇ ਕਰਨਾ ਵਾ। ਸਕਿਨ ਟਾਈਟ ਇਸੇ ਨੇ ਕਰਨੀ ਐ।
ਲਓ ਜੀ, ਕਿੰਨੇ ਨਿੰਬੂ ਪਾ ਤੇ ਜੇ ਇਹ ਚ?
ਚਾਰ, ਚਾਰ ਗਲਾਸ ਤੇ ਚਾਰ ਨਿੰਬੂ।
ਗੱਲ ਕਾਹਦੀ ਆ, ਤੁਸੀਂ ਪੂਰਾ ਖੱਟਾ ਖੱਟਾ ਜਿਹਾ ਬਣਾਓਗੇ।
ਹਾਂਜੀ ਹਾਂਜੀ, ਮੈਂ ਤੁਹਾਨੂੰ ਦੱਸਿਆ ਟੇਸਟ ਪੂਰਾ ਬਣਾ ਕੇ ਦੇਣਾ ਗਾਹਕ ਨੂੰ।
ਇਹ ਕ੍ਰਸ਼ ਕਰਕੇ ਰੱਖੀ ਬਰਫ਼ ਪਹਿਲੋਂ ਈ?
ਬਰਫ਼ ਕ੍ਰਸ਼ ਕਰਕੇ ਭਾਜੀ, ਉਸ ਤਰ੍ਹਾਂ ਥੋੜ੍ਹੀ ਬਣਦੀ ਐ।
ਇਹਦਾ ਪ੍ਰਾਈਸ ਕੀ ਰਹਿਣ ਵਾਲਾ ਲਾਲਾ ਜੀ?
ਇਹਦਾ 50 ਰੁਪਏ।
50 ਰੁਪਏ?
ਹਾਂਜੀ, ਮਾਲ ਵੇਖੋ ਕਿੱਥੋਂ ਆਇਆ, ਬੰਗਲੌਰ ਤੋਂ।
ਸਹੀ ਆ ਜੀ, ਸਹੀ ਆ।
ਕਿਹੜਾ ਮਸਾਲਾ?
ਕਾਲਾ ਲੂਣ, ਜੀਰਾ, ਕਾਲੀ ਮਿਰਚ।
ਇਹ ਸੀਕਰੇਟ ਮਸਾਲਾ?
ਅਜਵੈਣ। ਇਹ ਸੀਕਰੇਟ ਨਹੀਂ ਭਾਈ, ਦੱਸ ਦਈਏ ਸਾਰਾ ਕੁਛ ਗਾਹਕਾਂ ਨੂੰ।
ਅੱਛਾ ਜੀ।
ਇਹ ਤਾਂ ਭਾਵੇਂ ਘਰੇ ਬਣਾ ਲਓ ਜਾ ਕੇ, ਸੀਕਰੇਟ ਆਪਾਂ ਕੋਈ ਨਹੀਂ ਰੱਖਿਆ ਦਾ ਜੀ।
ਸਹੀ ਆ ਜੀ, ਸਹੀ ਆ।
ਆ ਵੇਖੋ ਭਲਾ।
ਤੇ ਇਹਦਾ ਭਾਜੀ ਇੱਕ ਵਾਰੀ ਰੇਟ ਦੱਸ ਦਿਓ ਜੀ।
ਇਹਦਾ ਰੇਟ 50 ਰੁਪਏ ਜੇ।
ਤੇ ਆਪਣੀ ਲੋਕੇਸ਼ਨ ਦੱਸ ਦਿਓ, ਕਿਹੜੀ ਜਗ੍ਹਾ ਤੇ ਹੁੰਦੇ ਜੇ?
ਆਪਾਂ ਜੱਸਾ ਸਿੰਘ ਹਾਲ ਚੌਂਕ 'ਚ।
ਤੇ ਟਾਈਮਿੰਗ ਆਪਣੀ?
ਟਾਈਮਿੰਗ ਸਵੇਰੇ 6 ਵਜੇ ਲੈ ਕੇ ਰਾਤੀ 10 ਵਜੇ ਤੱਕ।
ਛੁੱਟੀ ਵੀ ਕਰਦੇ ਜੇ ਕੋਈ?
ਛੁੱਟੀ ਮੰਗਲਵਾਰ।
ਤੇ ਫੋਨ ਨੰਬਰ ਆਪਣਾ ਦੱਸ ਦਿਓ ਜੀ, ਲੋਕੇਸ਼ਨ ਦਾ ਨਾ ਪਤਾ ਲੱਗੇ ਤੇ।
Phone number 9569060130।